ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ, ਜ਼ਿਲ੍ਹਾ ਮੋਗਾ ਜੀ। ਬਾਈ ਦਾ ਵਪਾਰ ਦਾ ਕੰਮ ਹੈ ਜੀ। ਆਪਾਂ ਪਹਿਲਾਂ ਵੀ ਬਾਈ ਜੀ ਦੀ ਵੀਡੀਓ ਬਣਾਉਂਦੇ ਰਹਿੰਦੇ ਹਾਂ, ਠੀਕ ਹੈ ਜੀ। ਤੇ ਬਾਈ ਵੱਛੀਆਂ ਹੀ ਲਿਆਉਂਦਾ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ। ਬਾਕੀ ਬੈਲ ਬੈਲ ਦਾ ਬਟਨ ਔਨ ਰੱਖੋ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ।
ਪਿੰਡ?
ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ।
ਨੇੜੇ ਪਿੰਡ ਰਹਿਣ ਦਾ ਵੱਡਾ ਘੋਲਗਾ ਦੋਨੇ ਕੇ ਜੀ।
ਹਾਂਜੀ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਇੱਕ ਨੌ ਪੈਂਤੀ ਪੰਜ ਤਿਰਵੰਜਾ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਵੱਛੀਆਂ ਆਪਣੇ ਕੋਲ ਕਿੰਨੀਆਂ ਅੱਜ?
ਅੱਜ ਆਪਣੇ ਕੋਲ ਪੰਜ ਵੱਛੀਆਂ ਜੀ।
ਠੀਕ ਹੈ ਜੀ।
ਪੰਜੇ ਖੀਰੀਆਂ ਵੱਛੀਆਂ।
ਠੀਕ ਹੈ ਜੀ।
ਹਾਈਟ ਲੈਂਥ ਵਜਨ ਦੇ ਵਿੱਚ ਆ।
ਠੀਕ ਹੈ ਜੀ।
ਸੰਭੀਆਂ ਪਲੀਆਂ ਵੱਛੀਆਂ, ਟੀਕਾ ਲੈਣ ਵਾਲੀਆਂ ਹੀ ਆ ਸਾਰੀਆਂ ਵੱਛੀਆਂ ਇਹ।
ਠੀਕ ਹੈ ਜੀ।
ਹਾਂਜੀ।
ਹਾਂ ਬਾਈ ਜੀ, ਵੱਡੀ ਪਹਿਲੀ ਵੱਛੀ ਦੀ ਜਾਣਕਾਰੀ ਦਿਓ ਜੀ ਇੱਧਰੋਂ ਇੱਕ ਨੰਬਰ।
ਇਹ ਵੱਛੀ ਬਈ ਹੈਗੀ ਚੌਦਾਂ ਮਹੀਨਿਆਂ ਦੀ ਵੱਛੀ ਆ।
ਹਾਂਜੀ।
ਤੇ ਕੱਦ ਪੂਰਾ ਫੁੱਲ ਆ, ਤੁਹਾਡੇ ਸਾਹਮਣੇ ਹੀ ਆ।
ਠੀਕ ਹੈ ਜੀ।
ਤੇ ਥਣ ਚੈੱਕ ਕਰਾ ਦਿਓ, ਗੁਲਾਬੀ ਥਣ।
ਠੀਕ ਹੈ ਜੀ।
ਟੀਕਾ ਲੈਣ ਤੇ ਬਿਲਕੁਲ ਤਿਆਰ ਹੀ ਆ ਵੱਛੀ ਇਹ।
ਠੀਕ ਹੈ ਜੀ, ਤੋਰ ਦਿਓ ਜੀ। ਲਓ ਭਰਾ, ਕੱਦ ਕਾਠ ਵੱਛੀ ਤਾਂ ਤੁਸੀਂ ਦੇਖ ਹੀ ਸਕਦੇ ਹੋ, ਪਿੱਠ ਪੁੜਾ ਸੋਹਣੀ ਸੁਨੱਖੀ ਤੋਰਾ। ਠੀਕ ਹੈ ਜੀ, ਮੋੜ ਲਓ ਭਰਾ ਇੱਧਰ ਨੂੰ। ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਪੁੱਛਦੇ ਬਾਈ ਜੀ ਨੂੰ ਰੇਟ। ਹਾਂਜੀ ਬਾਈ, ਰੇਟ ਦੱਸੋ ਜੀ ਇਹਦਾ ਕੀ ਹੈ ਜੀ?
ਰੇਟ ਬਾਈ ਜੀ ਫੋਨ ਤੇ ਹੀ ਕਰਾਂਗੇ ਆਪਾਂ ਸਾਰੀਆਂ ਵੱਛੀਆਂ, ਰੇਟ ਆਪਣੇ ਬਿਲਕੁਲ ਜਾਇਜ਼ ਹੀ ਹੁੰਦੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੱਛੀ ਦੀ ਜਾਣਕਾਰੀ ਦਿਓ ਜੀ।
ਇਹ ਵੱਛੀ ਵੀ ਖੀਰ ਗੂਈ ਆ ਬਾਈ ਜੀ।
ਹਾਂਜੀ।
ਇਹਦੀ ਹੈਗੀ ਆ ਤਕਰੀਬਨ ਚੌਦਾਂ ਕੁ ਮਹੀਨੇ ਦੀ ਉਮਰ।
ਠੀਕ ਹੈ ਜੀ।
ਤੇ ਇਹਦੇ ਨਾਲ ਜਾਣੀ ਆਪਾਂ ਨੂੰ ਬੰਦਿਆਂ ਨੇ ਜਾਣੀ ਦੱਸਿਆ ਹੈਗਾ ਵੀ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ।
ਠੀਕ ਹੈ ਜੀ।
ਬਾਕੀ ਆਪਾਂ ਖਾਲੀ ਕਹਿ ਕੇ ਦੇਣੀ ਹੈ।
ਹਾਂਜੀ।
ਤੇ ਗਾਹਾਂ ਅਗਲੇ ਦੀ ਕਿਸਮਤ ਆ।
ਠੀਕ ਹੈ ਜੀ, ਤੋਰ ਦਿਓ ਜੀ। ਅਸਾਂ ਉਹ ਕਹਿੰਦੇ ਟੀਕਾ ਭਰਵਾਇਆ ਵਾ, ਆਪਾਂ ਖਾਲੀ ਕਹਿ ਕੇ ਦੇਣੀ ਆ।
ਹਾਂਜੀ ਹਾਂਜੀ। ਹਾਂਜੀ।
ਆਹੋ, ਕਈ ਗੱਲਾਂ ਕਈ ਵਾਰਾਂ ਗਾਹਾਂ ਦੀ ਗਾਹਾਂ।
ਹਾਂ, ਬਾਂਹ ਗਾਂ ਅਗਲੇ ਦੀ ਕਿਸਮਤ ਆ ਬਾਈ, ਉਹ ਗੱਭਣ ਨਿਕਲਾ, ਕਿਉਂਕਿ ਗੱਭਣ ਹਜੇ ਚੈੱਕ 'ਚ ਨਹੀਂ ਆਉਂਦੀ ਗੀ।
ਠੀਕ ਹੈ ਜੀ।
ਪਰ ਜੋ ਅਗਲੇ ਨੇ ਆਪਾਂ ਨੂੰ ਦੱਸਿਆ, ਥਣ ਚੈੱਕ ਕਰਾ ਦੋ, ਲੇਵਾ ਗੱਭਣਾਂ ਵਾਲਾ ਹੀ ਦਿਖਾਉਂਦੀ ਆ ਬਿਲਕੁਲ।
ਠੀਕ ਹੈ ਜੀ।
ਤੇ ਸੰਭੀ ਭਲੀ ਵੀ ਆ ਪੂਰੀ ਐ, ਉਹਦੇ ਕਹਿਣ ਨੂੰ
ਠੀਕ ਹੈ ਜੀ।
ਆੜਤੀਆਂ ਦੇ ਸਰਾਣੇ ਵਰਗੀ ਪਈ ਆ, ਗੋਲ ਗੋਲ ਹੀ ਆ ਚਾਰ ਚਫੇਰੇ।
ਠੀਕ ਹੈ ਜੀ, ਠੀਕ ਹੈ।
ਹਾਂ, ਬਾਕੀ ਜੇ ਦੰਦ ਕਹੋ ਦੰਦ ਵੀ ਚੈੱਕ ਕਰਾ, ਬਾਕੀ ਅਗਲਾ ਆਪਦੀ ਤਸੱਲੀ ਆ ਇੱਥੇ ਆ ਕੇ ਵੀ ਕਰ ਸਕਦਾ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ। ਠੀਕ ਹੈ ਜੀ। ਖੀਰੀ ਵੱਛੀ ਭਰਾ, ਚੈੱਕ ਕਰ ਸਕਦੇ। ਲਓ ਜੀ, ਠੀਕ ਹੈ ਜੀ। ਬੰਨ ਦੋ ਵੀਰੇ। ਇਹਦਾ ਰੇਟ ਵੀ ਬਾਈ ਜੀ ਫੋਨ ਤੇ?
ਫੋਨ ਤੇ ਹੀ ਕਰਾਂਗੇ ਬਾਈ।
ਠੀਕ ਹੈ ਜੀ। ਬਾਈ ਜੀ ਕਹਿੰਦੇ ਰੇਟ ਫੋਨ ਤੇ। ਠੀਕ ਹੈ ਜੀ, ਬਾਈ ਜੀ ਨਾਲ ਕੰਟੈਕਟ ਕਰ ਲਿਓ। ਠੀਕ ਹੈ ਜੀ। ਪਿੰਡ ਘੋਲੀਆ ਤੇ ਜ਼ਿਲ੍ਹਾ ਮੋਗਾ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ। ਹਾਂਜੀ ਬਾਈ ਜੀ, ਤੀਜੀ ਵੱਛੀ ਦੀ ਜਾਣਕਾਰੀ ਦਿਓ ਜੀ।
ਇਹ ਵੀ ਵੱਛੀ ਬਈ ਇੱਕ ਸਾਲ ਉਮਰ ਆ।
ਹਾਂਜੀ।
ਮਿਲਕ ਟੀਥ ਆ, ਖੀਰੀ ਵੱਛੀ ਆ, ਟੀਕਾ ਲੈਣ ਤੇ ਤਿਆਰ ਹੀ ਆ।
ਠੀਕ ਹੈ ਜੀ। ਲਿਓ ਜੀ ਬਾਹਰ।
ਇਹ ਇੱਕ ਸਾਲ ਦੀ ਭਰਾ ਕਹਿੰਦਾ ਉਮਰ ਆ। ਠੀਕ ਆ, ਫੇਸ ਵੀ।
ਚਮਕ ਦਮਕ ਤੁਹਾਡੇ ਸਾਹਮਣੇ ਆ।
ਠੀਕ ਹੈ ਜੀ।
ਸਟ੍ਰੇਟਨੈਸ ਬਹੁਤ ਆ ਵੱਛੀ ਦੇ ਵਿੱਚ, ਸਿੱਧੀ ਸੁੱਧੀ ਬਹੁਤ।
ਹਾਂਜੀ ਹਾਂਜੀ। ਠੀਕ ਹੈ ਜੀ।
ਟੀਕਾ ਲੈਣ ਤੇ ਬਿਲਕੁਲ ਤਿਆਰ, ਖੀਰੀ ਵੱਛੀ ਹੈ ਜੀ।
ਠੀਕ ਹੈ ਜੀ।
ਕੱਦ ਹਜੇ ਹੋਰ ਬਹੁਤ ਕੱਢ ਜਾਣਾ ਵੱਛੀ।
ਇੱਕ ਮਿੰਟ ਰੁਕੂਗੀ ਮਾੜਾ ਜਿਹਾ, ਆਪਾਂ ਤੁਹਾਨੂੰ ਦਿਖਾ ਦਈਏ ਇਹਨੂੰ ਬਾਈ ਜੀ ਨੂੰ।
ਹਾਂਜੀ
ਅੱਛਾ, ਠੀਕ ਹੈ ਜੀ।
ਹਾਂਜੀ ਅੰਦਰ ਦਿਖਾ ਦਿੰਦੇ ਹਾਂ, ਕੋਈ ਗੱਲ ਨੀ।
ਲਓ ਭਰਾ, ਕੱਦ ਕਾਠ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਆ। ਠੀਕ ਹੈ ਜੀ। ਲਓ ਜੀ, ਬੰਨ ਦਿਓ ਜੀ।
ਚਾਰੇ ਨਿਖੜਵੇਂ ਥਣ ਆ ਜੀ, ਕੋਈ ਗੈਪ ਤੇ ਫੋੜ ਛਾਂ ਕਿਸੇ ਦੇ ਵੀ ਨਹੀਂ ਹੋਊਗੀ।
ਠੀਕ ਹੈ, ਕਰਵਾ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਚਾਰ ਨੰਬਰ।
ਇਹ ਵੱਛੀ ਵੀ ਖੀਰ ਗੂਈ ਆ ਬਾਈ।
ਠੀਕ ਹੈ ਜੀ।
ਇਹ ਹੈਗੀ ਗਿਆਰਾਂ ਕੁ ਮਹੀਨੇ ਉਮਰ ਹੈ ਇਹਦੀ।
ਠੀਕ ਹੈ ਜੀ।
ਫੇਸ ਕੁਆਲਿਟੀ ਚੈੱਕ ਕਰ ਲਓ।
ਲਿਓ ਜੀ, ਲਿਓ ਬਾਹਰ ਲਿਓ ਤੋਰਾ ਤਾਰਾ, ਲਿਓ ਜੀ ਲਿਓ। ਥੋੜਾ ਜਿਹਾ ਡਰਦੀਆਂ।
ਆ ਤਾਂ
ਠੀਕ ਹੈ ਜੀ। ਕੱਦ ਕਾਠ ਇਸ।
ਕੱਦ ਕਾਠ ਕੋਈ ਵੀ ਐ ਨਹੀਂ ਵੀ ਕੱਦ ਕੱਦ 'ਚ ਘੱਟ ਨਹੀਂ ਹੋਊਗੀ ਵੱਛੀ, ਪੂਰੇ ਫੁੱਲ ਕੱਦ ਵਾਲੀਆਂ ਵੱਛੀਆਂ।
ਹਾਂਜੀ ਹਾਂਜੀ। ਠੀਕ ਹੈ ਜੀ। ਲਓ ਜੀ, ਚਾਰ ਥਾਣਾ ਨਿਕਲਣਾ। ਠੀਕ ਹੈ ਜੀ। ਬੰਦ ਭਰਾ।
ਫੇਸ ਕੁਆਲਿਟੀ ਬਹੁਤ ਹੀ ਜ਼ਿਆਦਾ ਚੰਗੀ ਵੱਛੀ।
ਠੀਕ ਹੈ ਜੀ, ਠੀਕ ਹੈ। ਇਹਦਾ ਬਾਈ ਜੀ ਰੇਟ ਇਹਦਾ ਵੀ ਫੋਨ।
ਰੇਟ ਇਹਦਾ ਵੀ ਫੋਨ ਤੇ ਕਰਾਂਗੇ।
ਲਓ ਭਰਾ, ਬਾਈ ਜੀ ਕਹਿੰਦਾ ਰੇਟ ਇਹਦਾ ਵੀ ਫੋਨ ਤੇ ਆ। ਜਿਸ ਕਿਸੇ ਨੇ ਕੰਟੈਕਟ ਕਰਨਾ ਨੰਬਰ ਮੁਤਾਬਕ ਕਰ ਸਕਦੇ ਹੋ। ਪਹਿਲਾ ਨੰਬਰ, ਦੂਜਾ ਨੰਬਰ, ਤੀਜਾ ਨੰਬਰ, ਚੌਥਾ ਨੰਬਰ ਤੇ ਪੰਜਵਾਂ ਨੰਬਰ। ਬਾਈ ਜੀ ਕੋਲ ਅੱਜ ਪੰਜ ਬੱਸੀਆਂ ਜੀ। ਲਿਆਓ।
ਇਹ ਵੱਛੀ ਹੈਗੀ ਹੈ ਤਕਰੀਬਨ ਨੌ ਕੁ ਮਹੀਨੇ ਦੀ ਵੱਛੀ ਹੈ ਬਾਈ।
ਠੀਕ ਹੈ ਜੀ।
ਹਾਈਟ ਲੈਂਥ ਤੁਹਾਡੇ ਸਾਹਮਣੇ ਹੀ ਹੈ, ਫੁੱਲ ਕੁਆਲਿਟੀ ਵਾਲੀ ਵੱਛੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਰੋਕ ਲਓ ਜੀ ਇੱਕ ਮਿੰਟ, ਮਾੜਾ ਜਿਹਾ ਥਾਂ ਦਿਖਾ ਦਈਏ।
ਹਾਂਜੀ,
ਠੀਕ ਹੈ। ਲਓ ਭਰਾ, ਥਾਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਫੇਸ ਬਿਊਟੀ ਵੀ ਚੈੱਕ ਕਰ ਸਕਦੇ ਹੋ ਭਰਾ।
ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ।
ਠੀਕ ਹੈ ਜੀ। ਕੱਦ ਕਾਠ ਕਰਮਾਂ ਵਾਲੀ ਦਾ ਸੋਹਣਾ।
ਕੱਦ ਜਾਣੀ ਦੋ ਕੁ ਮਹੀਨੇ ਤੱਕ ਟੀਕਾ ਆਰਾਮ ਨਾਲ ਲੈ ਲੂਗੀ ਵੱਛੀ।
ਠੀਕ ਹੈ ਜੀ। ਜੇ ਬਾਈ ਜੀ ਕਿਸੇ ਨੇ ਇਕੱਠੀਆਂ ਲੈਣੀਆਂ ਤਾਂ?
ਇਕੱਠੀਆਂ ਦਾ ਬਈ ਆਪਾਂ ਮਾਨਤਾਨ ਵੱਧ ਕਰ ਦਿਆਂਗੇ।
ਠੀਕ ਹੈ ਜੀ।
ਹਾਂਜੀ ਹਾਂ,
ਜੇ ਕਿਸੇ ਨੇ ਪੰਜੇ ਬੱਸੀਆਂ ਇਕੱਠੀਆਂ ਲੈਣੀਆਂ ਤਾਂ ਬਾਈ ਜੀ ਕਹਿੰਦੇ ਮਾਨ।
ਇਕੱਠੀਆਂ ਜਾਣੀ ਪੂਰੀਆਂ ਟੌਪਰ ਆ ਵੱਛੀਆਂ, ਸਾਂਭੀਆਂ ਪਲੀਆਂ ਹੋਈਆਂ।
ਠੀਕ ਹੈ ਜੀ।
ਜਾਣੀ ਆਏ ਆ ਵੀ ਥੋੜਾ ਥੋੜਾ ਟਾਈਮ ਸਾਂਭ ਕੇ ਟੀਕਾ ਲੈਂਦੀਆਂ ਵੱਛੀਆਂ ਸਾਰੀਆਂ।
ਠੀਕ ਹੈ ਜੀ। ਲੋ ਭਰਾ, ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ। ਕੱਲੀ ਕੱਲੀ ਬੱਸੀ ਬਾਈ ਜੀ ਨੇ ਆਪਾਂ ਨੂੰ ਦਿਖਾਤੀ। ਬਾਕੀ ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਹੋ। ਜੇ ਵੀਡੀਓ ਬਾਈ ਤੋਂ ਮੰਗਵਾਉਣੀ ਆ ਤਾਂ ਮੰਗਵਾ ਸਕਦੇ ਹੋ। ਠੀਕ ਹੈ ਜੀ। ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਓ ਭਰਾ, ਬਾਈ ਦਾ ਵੀ ਵਪਾਰ ਦਾ ਕੰਮ ਆ। ਮੁੜ ਕੇ ਕੱਲ੍ਹ।
ਹਾਂਜੀ, ਬਾਕੀ ਆਪਣੇ ਘਰ ਦੀ ਗਾਰੰਟੀ ਹੁੰਦੀ ਹੈ ਜੀ, ਜੋ ਮਰਜ਼ੀ ਟੈਸਟ ਕਰ ਸਕਦਾ ਇੱਥੇ ਆ ਕੇ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਆਪਾਂ ਆਪ ਡ- ਡੰਗਰ ਸਾਫ ਹੀ ਲਈਦਾ।
ਠੀਕ ਹੈ ਜੀ।
ਹਾਂ, ਗਲਤ ਪਸ਼ੂ ਨਹੀਂ ਆਪਾਂ ਲਈਦਾ ਕਦੇ।
ਨਹੀਂ, ਸਹੀ ਗੱਲ ਹੈ ਨਾ, ਫਿਰ ਮੁੜ ਕੇ ਬਾਅਦ ਚ ਰੌਲੇ ਪੈਣ ਨੂੰ।
ਹਾਂਜੀ ਹਾਂ, ਅੱਜ ਤੱਕ ਆਪਾਂ ਕਿਸੇ ਤੋਂ ਲਾਂਭਾ ਨਹੀਂ ਲਿਆ ਗਾ, ਕਿਸੇ ਨੂੰ ਨਾ ਗਲਤ ਵੱਛੀ ਦਿੱਤੀ ਆਪਾਂ।
ਠੀਕ ਹੈ ਜੀ।
ਤੇ ਜਾਣੀ ਬਾਕੀ ਗਾਂ ਅਗਲੇ ਦੀ ਕਿਸਮਤ ਆ, ਅੱਜ ਸਹੀ ਸਲਾਮਤ ਆ ਸਾਰਾ ਕੁਝ।
ਸਹੀ ਗੱਲ ਹੈ ਜੀ। ਠੀਕ ਹੈ ਜੀ।
ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ।
ਤੇ ਇੱਕ ਰਿਕੁਐਸਟ ਹੋਰ ਕਰਨੀ ਸੀ ਆਪਾਂ ਬਾਈ ਜੀ, ਜਿਹੜੀ ਪੇਮੈਂਟ ਹੁੰਦੀ ਆ ਆਪਣੀ, ਜੇ ਤਾਂ ਆਨਲਾਈਨ ਮੰਗਾਉਣਾ ਕਿਸੇ ਨੇ ਤਾਂ ਆਪਾਂ ਨੂੰ ਗੂਗਲ ਪੇ ਜਾਂ ਖਾਤੇ 'ਚ ਪਾ ਸਕਦੇ ਆ।
ਹਾਂਜੀ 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 ਠੀਕ ਹੈ ਜੀ।
ਪੇਮੈਂਟ ਸਾਰੀ ਪਹਿਲਾਂ ਹੀ ਹੁੰਦੀ ਆ, ਚਾਹੇ ਆਪਾਂ ਨੂੰ ਇੱਥੇ ਘਰੇ ਆ ਕੇ ਅਗਲਾ ਦੇ ਦੇਵੇ ਪੈਸੇ ਤਾਂ ਵੀ ਕੋਈ ਚੱਕਰ ਨਹੀਂਗਾ।
ਹਾਂਜੀ ਹਾਂਜੀ
ਤੇ ਜਿਹੜਾ ਕਈ ਵਾਰੀ ਕਈ ਬੰਦੇ ਕਹਿਣ ਲੱਗ ਜਾਂਦੇ ਵੀ ਗੱਡੀ 'ਚ ਇੱਥੋਂ ਚੜਾ ਦਿਓ ਤੇ ਇੱਥੇ ਗੱਡੀ 'ਚੋਂ ਮਗਰੋਂ ਲਾਵਾਂਗੇ ਤਾਂ ਪਹਿਲਾਂ ਪੈਸੇ ਦੇ ਦਾਂਗੇ, ਉਹ ਕੰਮ ਆਪਾਂ ਨਹੀਂ ਕਰਦੇ।
ਹਾਂਜੀ ਠੀਕ ਹੈ ਜੀ।
ਹਾਂਜੀ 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 ਵੀ ਇੱਥੇ ਆ ਕੇ ਤੁਸੀਂ ਆਪਦੀ ਤਸੱਲੀ ਕਰੋ, ਸਭ ਤੋਂ ਪਹਿਲਾਂ ਤਾਂ ਇਹ ਗੱਲ ਆ ਵੀ ਆ ਕੇ ਤਸੱਲੀ ਕਰਕੇ ਤੇ ਪੈਸੇ ਦੇ ਕੇ ਲੈ ਜਾਓ, ਬਸ ਕੋਈ ਚੱਕਰ ਨਹੀਂ।
ਉਹ ਦੱਸਣਾ ਪਹਿਲਾਂ ਫਰਜ਼ ਬਣਿਆ ਸਾਹਿਬ। ਹਾਂਜੀ। ਜੇ ਨਹੀਂ ਤਸੱਲੀ ਕਰਨੀ ਤਾਂ ਪੇਮੈਂਟ।
ਜੇ ਤੁਸੀਂ ਤੁਹਾਨੂੰ ਹਾਂ ਤੁਹਾਨੂੰ ਆਪਾਂ ਵੀਡੀਓ ਤੋਂ ਸਾਰਾ ਕੁਝ ਦਿਖਾ ਹੀ ਦਿੰਦੇ ਵੈਸੇ ਤਾਂ, ਤੇ ਜੇ ਤੁਸੀਂ ਉੱਦਾਂ ਆਨਲਾਈਨ ਮੰਗਾਉਣਾ ਨਹੀਂ ਵੀ ਕੋਈ ਆ ਸਕਦਾ ਹੈਗਾ, ਜੇ ਇਹੋ ਜਿਹੀ ਵੱਛੀ ਦਿਖਾਈ ਆ ਨਾ ਤਾਂ ਆਪਾਂ ਜ਼ੂਮ ਕਰਕੇ ਵੀਡੀਓ ਬਣਾਉਂਦੇ ਆ, ਨਾ ਕੋਈ ਆਪਾਂ ਸੀਮਨ ਦਾ ਕੋਈ ਜਿਹੜਾ ਆਪਾਂ ਨੂੰ ਪਤਾ ਹੈਗਾ ਉਹਦਾ ਆਪਾਂ ਦੱਸ ਦਿਆਂਗੇ, ਆਪਾਂ ਉਹਦੇ ਕੋਲ ਕੋਈ ਸੀਮਨ ਨਹੀਂ ਬਣਾਉਂਦੇ ਹੈਗੇ ਹਨਾ, ਤੇ ਉਹ ਆਪਣੀ ਤਸੱਲੀ ਹੋਊਗੀ ਤੇ ਆਪਾਂ ਨੂੰ ਜਾਣੀ ਪੇਮੈਂਟ ਉਹਦੇ ਫਿਰ ਆਨਲਾਈਨ ਹੁੰਦੀ ਹੈਗੀ ਆ।
ਹਾਂਜੀ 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 ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਲਓ ਭਰਾ, ਬਾਈ ਨੇ ਆਪਾਂ ਨੂੰ ਦੱਸਤਾ ਜੋ ਕੁਛ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.